ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਵਾਰ ਫਿਰ ਤੋਂ Pooni house ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਬਹੁਤ ਲੰਬੇ ਟਾਈਮ ਤੋਂ ਅਸੀਂ ਕੋਈ ਦੀ ਵੀਡੀਓ ਨਹੀਂ ਪਾਈ ਸੀ। ਇਹਦਾ ਰੀਜ਼ਨ ਇਹ ਬਿਲਕੁਲ ਨਹੀਂ ਸੀ ਕਿ ਆਪਾਂ ਬਿਜ਼ੀ ਸੀ। ਇਹਦਾ ਰੀਜ਼ਨ ਇਹ ਸੀ ਕਿ ਆਪਾਂ ਪਿਛਲੇ ਲੰਮੇ ਟਾਈਮ ਤੋਂ ਗਰਮੀ ਵੀ ਸੀਗੀ ਕੁਛ, ਤੇ ਉੱਦਾਂ ਵੀ ਅਸੀਂ ਥੋੜ੍ਹੇ ਲੇਜ਼ੀ ਹੋ ਗਏ ਸੀ। ਦੇਖੋ, ਅਰਮਾਨ ਪਾਣੀ ਛਿੜਕਦਾ ਪਿਆ ਆ, ਹਾਲੇ ਸਾਡਾ ਵਿਹੜਾ ਕੱਚਾ ਆ।
ਇੱਕੋ ਥਾਂ ਨਾ ਛਿੜਕਾ, ਚਿੱਕੜ ਹੁੰਦਾ।
ਓ ਓਏ, ਆਹ ਦੇਖੋ, ਇੱਕ ਸਾਈਡ ਤੇ ਇਹਨੇ ਚਿੱਕੜ ਕਰਤਾ, ਦੂਸਰੀ ਸਾਈਡ ਤੇ ਹਾਲੇ। ਓਏ! ਮੰਮੀ ਬੈਠੇ ਇਹਦੀ ਸ਼ਰਾਰਤਾਂ ਤੇ ਨਿਗਰਾਨੀ ਰੱਖਦੇ ਪਏ ਆ।
ਅਰਮਾਨ ਦੀ ਤਾਂ ਘੱਟ ਕਰ, ਅੱਛਾ।
ਪੈਪ ਹੀ ਨਿਕਲ ਗਿਆ।
ਥੋੜ੍ਹੇ ਥੋੜ੍ਹੇ ਟਾਈਮ ਬਾਅਦ ਇਹਦਾ ਪਾਈਪ ਨਿਕਲ ਜਾਂਦਾ ਆ।
ਠੰਡਾ ਹੋ ਜਾਂਦਾ ਵਿਹੜਾ, ਉੱਧਰ ਮਿੱਟੀ ਬਹਿ ਜਾਂਦੀ।
ਛੋਟੂ ਆਪਣੇ ਕੰਮਾਂ 'ਚ ਬਿਜ਼ੀ।
ਛੋਟੂ ਨੇ ਕੱਲ੍ਹ ਕਮਾਲ ਕਰ ਦਿੱਤੀ, ਉਹ ਦਬਕਾ ਮਾਰ ਕੇ ਡਰ।
ਛੋਟੂ ਨੇ ਆਪਣੀ ਦਾਤੀ ਨਹੀਂ ਲਿਜਾਣ ਦਿੱਤੀ।
ਗੱਡੀਆਂ ਵਾਲੇ ਨਾ ਆ ਇੱਦਾਂ ਕਰਦੇ ਆ, ਪੱਠੇ ਵੱਢ ਕੇ, ਇਹ ਨਹੀਂ ਵੀ ਚੱਲ ਬੰਦਾ, ਓਏ!
ਆ ਦੇਖ ਲੈ ਮੰਮਾ।
ਮੈਂ ਤਾਂ ਸੁੱਕੀ ਥਾਂ ਤੇ ਪਾਣੀ
ਪੱਠੇ ਵਾਲੇ ਅਗਲੇ ਦਾ ਨਫਾ ਨੁਕਸਾਨ ਤੇ ਆਪਣੇ ਪੱਠੇ ਵੱਢ ਕੇ ਕੁਤਰ ਕੇ ਤਾਂ ਹੋ ਜਾਂਦੇ ਆ, ਹੋ ਜਾਂਦੇ ਆ।
ਲਓ ਜੀ, ਇੱਧਰ ਪਾਪਾ ਤੇ ਛੋਟੂ ਪੱਠੇ ਵੱਢਦੇ ਪਏ ਆ। ਛੋਟੂ ਇੱਧਰ ਤੂੜੀ ਛਾਣਦਾ ਪਿਆ ਆ। ਮੌਸਮ ਦੇਖੋ ਕਿੰਨਾ ਸੋਹਣਾ ਆ। ਲਓ ਜੀ, ਮੰਮੀ ਹੁਣ ਨਹਾ ਕੇ ਸਬਜ਼ੀ ਦੀ ਤਿਆਰੀ ਕਰਨ ਲੱਗ ਪਏ ਆ।
ਦਾਲ, ਅੱਜ ਦਾਲ ਬਣਨੀ ਆ।
ਦਾਲ ਬਣਾਣੀ ਅੱਜ। ਤੇ ਅਰਮਾਨ ਵੀ ਪਾਣੀ ਛਿੜਕਾ ਕੇ ਅੰਦਰ ਨਹਾ ਕੇ ਹੁਣ ਬਹਿ ਗਿਆ ਆ, ਟੀਵੀ ਦੇਖਦਾ ਪਿਆ ਆ। ਮੌਸਮ ਦੇਖੋ ਕਿੰਨਾ ਠੰਡਾ ਹੋ ਗਿਆ ਆ, ਬੱਦਲ ਵੀ ਹੋ ਗਿਆ ਆ ਕਾਫੀ।
ਥੱਲੇ ਛਿੜਕਾਉਣ ਨਾਲ ਵੀ ਸੋਹਣੀ ਠੰਡੀ ਠੰਡੀ ਹਵਾ ਚੱਲਦੀ ਆ।
ਹਾਂ, ਹਵਾ ਵੀ ਚੱਲ ਪਈ। ਐਸ ਵੇਲੇ ਠੰਡਾ ਤਾਂ ਰੋਜ਼ ਹੋ ਜਾਂਦਾ ਆ, ਪਰ ਫੇਰ ਬਾਅਦ ਚ ਹਨੇਰੀ ਆ ਜਾਂਦੀ ਆ।
ਪਾਣੀ ਛਿੜਕਾਉਣ ਲੱਗਾ ਨਾ, ਬਾਲਟੀਆਂ ਉੱਥੇ ਸਿੱਟ ਗਿਆ, ਇਹ ਵੀ ਇਕੱਠੀਆਂ ਕਰਕੇ ਰੱਖੋ।
ਹਾਂ।
ਖਲਾਰਾ ਦੇਖ ਬੁਰਾ ਲੱਗਦਾ ਆ। ਆਹ ਨਾਲੇ ਚਾਰਜ ਤੋਂ ਲਾਈ ਉਹ ਟੈਂਕੀ ਦੇਖ ਤਾਂ।
ਹਾਂਜੀ।
ਦੇਖੋ ਤਾਂ ਖੇਤੀਬਾੜੀ ਦੇ ਸੰਦ ਸਵੇੜੇ।
ਮੋਹਰੇ ਪਾਪਾ ਖਲਾਰਾ ਪਾ ਕੇ ਰੱਖਦੇ।
ਖਲਾਰਾ ਕਾਹਦਾ ਆ ਇਹ? ਇੱਕ ਨਾ ਜਿਹੜਾ ਕੰਮ ਦੀ ਚੀਜ਼ ਨੂੰ ਖਲਾਰਾ ਕਹਿੰਦੇ ਆ, ਉੱਤੇ ਮੈਨੂੰ ਬਹੁਤ ਗੁੱਸਾ ਆਉਂਦਾ। ਜਦੋਂ ਆ ਕਿਤੇ ਟਰੈਕਟਰ ਵਿਹੜੇ 'ਚ ਖੜਾ ਹੋਵੇ ਤਾਂ ਸਮਾਣਾ, ਜਿੱਦਣ ਬਾਹਰ ਹੁੰਦਾ ਉਦਣ ਕਹਿ ਦਿੰਦੀਆਂ ਆ, ਪੱਧਰਾ ਹੋ ਗਿਆ, ਪੱਧਰਾ। ਇਹ ਚੰਗੀ ਗੱਲ ਨਹੀਂ ਹੈਗੀ, ਜਿਹੜੇ ਕੰਮ ਵਾਲੀਆਂ ਚੀਜ਼ਾਂ ਨੂੰ ਇੱਦਾਂ ਕਹਿਣਾ।
ਸਾਡੇ ਨਾ ਖੇਤੀਬਾੜੀ ਵਾਲਿਆਂ ਦੇ ਘਰ ਇਹਨਾਂ ਚੀਜ਼ਾਂ ਨਾਲ ਬਰਕਤਾਂ ਆ। ਟਰੈਕਟਰ ਹੋ ਗਿਆ, ਹਲ ਪੰਜਾਲੀ ਹੋ ਗਏ, ਪਸ਼ੂ ਹੋ ਗਏ। ਪਸ਼ੂਆਂ ਦੇ ਮਾਰੇ ਤਾਂ ਅਸੀਂ ਇੱਥੇ ਆਏ ਆ ਵੀ ਚੱਲ ਇੱਥੇ ਵਿੱਚ ਪਸ਼ੂ।
ਆ ਸਾਈਕਲ ਇਹਦੀ ਕਾਹਦੀ ਰੌਣਕ?
ਸਾਈਕਲ ਦੀ ਵੀ ਰੌਣਕ ਹੀ ਆ।
ਕਬਾੜ ਰੱਖਿਆ ਮੋਹਰੇ ਤੁਸੀਂ, ਵੇਚ ਦੋ ਇਹਨੂੰ।
ਕਬਾੜ ਕਾਹਦਾ ਆ? ਸਕੂਲ ਜਦੋਂ ਜਾਂਦੀ ਸੀ ਉਦੋਂ ਵਧੀਆ ਸੀ ਹਨਾ, ਹੁਣ ਕਬਾੜ ਦਿਸਦਾ ਤੁਹਾਨੂੰ।
ਆਹੋ, ਇੰਨਾ ਚਿਰ ਹੋ ਗਿਆ ਵਿਚਾਰੀ ਨੂੰ ਪਈ ਨੂੰ।
ਹਾਂ, ਕਬਾੜ ਆਹ ਇੱਕ ਆਹ ਵੀ ਕਬਾੜ ਹੈ ਨਾ ਬਿਜਲੀ ਦਾ।
ਆ ਵੀ ਕਬਾੜ ਹੀ ਆ, ਥੈਂ ਥੈਂ ਤੁਸੀਂ ਕਬਾੜ ਰੱਖਿਆ ਆ।
ਕਬਾੜ ਨਹੀਂ, ਇਹ ਬਿਜਲੀ ਦਾ ਸਮਾਨ ਹਾਲੇ ਵਾਧੂ ਪਿਆ ਆ। ਇਹ ਹਾਲੇ ਸਾਡਾ ਕੰਮ ਰਹਿੰਦਾ ਥੋੜਾ ਜਿਹਾ ਫਿਟਿੰਗ ਦਾ, ਫੇਰ ਵਾਪਸ ਕਰਕੇ ਆਉਣਾ ਜਿਹੜਾ ਵਾਧੂ ਆ। ਤੇ ਕਬਾੜ ਕੁਛ ਵੀ ਨਹੀਂ ਹੈਗਾ।
ਹਨੇਰੀ ਆ ਗਈ, ਹਨੇਰੀ ਆ ਗਈ।
ਤੂੰ ਆ ਲੈਣ ਦੇ, ਦੇਖੋ ਨਾ ਰੋਜ਼ ਏਦਾਂ ਹੁੰਦੀ ਹੈ, ਹਨੇਰੀ ਆ ਕੇ ਹਟ ਜਾਂਦੀ ਆ। ਤੇ ਹੁਣ ਮੈਂ ਬਾਹਰ ਬੈਠੀ ਆ ਤੇ ਅੰਦਰ ਵੜਨ ਨੂੰ ਹਿਆ ਨਹੀਂ ਪੈਂਦਾ, ਬਾਹਰ ਹਵਾ ਠੰਡੀ ਚੱਲਦੀ ਆ। ਅੰਦਰ ਹੁਣ ਦਾਲ ਨੂੰ ਲਾਉਣਾ ਤੜਕਾ ਤੇ ਗਰਮੀ ਲੱਗਦੀ ਬਹੁਤ।
ਹੁਣ ਕਹਿ ਦੋ ਪੰਮ ਲਾ ਲਾ ਤੜਕਾ।
ਮੈਂ ਨਹੀਂ ਕਹਿੰਦੀ ਪੰਮ ਨੂੰ ਆ, ਮੇਰੇ ਹੱਥ ਸਲਾਮਤ ਆ, ਪਰਮਾਤਮਾ ਮੈਨੂੰ ਤੰਦਰੁਸਤੀ ਬਖਸ਼ੇ। ਪੰਮ ਨੂੰ ਕਹਿ ਦੇ ਅੱਜ ਚੌਲ ਬਣਾਏ ਤਾਂ ਉਹੀ ਹੁਣ ਤੂੰ ਸੁਣਾਈ ਜਾਣਾ ਜਿਵੇਂ ਦੁਪਹਿਰੇ ਚੌਲ ਬਣਾ ਲਏ ਆ। ਪੰਮ ਬਣਾ, ਜੇ ਪੰਮ ਨੇ ਬਣਾ ਲਏ ਤਾਂ ਵੀ ਕੀ ਆ।
ਲਓ ਜੀ, ਹੁਣ ਮੰਮੀ ਆਪਣਾ ਕੰਮ ਕਰਨ ਲੱਗ ਪਏ ਆ ਤੇ ਆਪਾਂ ਇਸ ਵੀਡੀਓ ਦੀ ਇੱਥੇ ਐਂਡਿੰਗ ਕਰਦੇ ਆ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.